ਵਾਹਿਗੁਰੂ ਸਾਹਿਬ ਜੀ। ਚਾਲਾਂਗੇ ਉਠ ਨਾਮ ਜਪ, ਨਿਸ ਬਾਸਰ ਅਰਾਧ। ਕਾੜਾ ਤੁਝੇ ਨਾ ਵਿਆਪਈ, ਨਾਨਕ ਮਿਟੇ ਉਪਾਦ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਅਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਬਾਰ ਜਾਉ ਗੁਰ ਆਪਣੇ ਊਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਾ ਉਦਿਆਨ ਅੰਧਕਾਰ ਮੈਂ, ਜਿਨ ਸਿੱਧਾ ਮਾਰਗ ਦਿਖਾਇਆ। ਬਾਹਰ ਜਾਓ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ।
ਮਹਾ ਉਦਿਆਨ ਅੰਧਕਾਰ ਮਹਿ ਜਿਨ ਸਿੱਧਾ ਮਾਰਗ ਦਿਖਾਇਆ। ਹੰਬਰੇ ਪ੍ਰਾਣ ਗੋਪਾਲ ਗੋਬਿੰਦ। ਈਹਾ ਊਹਾ ਸਰਬ ਥੋਕ ਕੀ ਜਿਸੇ ਹਮਾਰੀ ਚਿੰਦ। ਰਹਾਉ। ਜਾ ਕੇ ਸਿਮਰਨ ਸਰਬ ਨਿਧਾਨਾ, ਮਾਨ ਮਹਿਤ ਪਤ ਪੂਰੀ। ਨਾਮ ਲੈਤ ਕੋਟ ਅਗਨਾਸੇ, ਭਗਤ ਬਾਂਛੈ ਸਭ ਧੂਰੀ। ਸਰਬ ਮਨੋਰਥ ਜੇ ਕੋ ਚਾਹੈ ਸੇਵੈ ਇਕ ਨਿਧਾਨਾ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਿਮਰਤ ਪਾਰ ਪ੍ਰਾਨਾ। ਸੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਹਰ ਤਨ ਸੰਚਨ ਹਰ ਨਾਮ ਭੋਜਨ, ਇਉ ਨਾਨਕ ਕੀਨੋ ਚੋਲਾ। ਸੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਹਰ ਤਨ ਸੰਚਨ ਹਰ ਨਾਮ ਭੋਜਨ, ਇਉ ਨਾਨਕ ਕੀਨੋ ਚੋਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਬਾਰ ਜਾਓ ਗੁਰ ਆਪਣੇ ਉੱਪਰ, ਜਿਨ ਹਰ ਨਾਮ ਦ੍ਰਿੜਾਇਆ। ਮਾ ਉਦਿਆਨ ਅੰਧਕਾਰ ਮਹਿ, ਜਿਨ ਸੀਧਾ ਮਾਰਗ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਸਾਹਿਬ ਜੀ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਆਦੇ ਲਿਓ ਉਬਾਰੀ। ਸਰਬ ਠੌਰ ਮੋਹ ਸਹਾਈ, ਦੁੜ ਦੋ ਤੇ ਲਿਓ ਬਚਾਈ। ਵਾਹਿਗੁਰੂ ਸਾਹਿਬ ਜੀ। ਸਵਈਆ। ਜਾਓ ਸੁਨ ਕੇ ਅਰ ਕੀ ਬਤਈਆ, ਭਟ ਦਾਤਨ ਪੀਸ ਕੈ ਕ੍ਰੋਧ ਭਰੇ। ਜਾਓ ਸੁਨ ਕੈ ਹਰ ਕੀ ਬਤਈਆ, ਭਟ ਦਾਤਨ ਪੀਸ ਕੈ ਕ੍ਰੋਧ ਭਰੇ।
ਤਨ ਬਾਣ ਸੰਭਾਰ ਕੇ ਧਾਏ ਪਰੇ, ਤਨ ਸਿੰਘੂ ਤੇ ਨਹੀਂ ਨੈਕ ਡਰੇ। ਧੰਨ ਸਿੰਘ ਸਰਾਸਨ ਲੈ ਕਰ ਮੈਂ ਕਟ ਦੈਂਤਨ ਕੇ ਸਿਰ ਭੂਮ ਪਰੇ। ਮਨੋ ਪੌਨ ਕੋ ਪੁੰਜ ਬਹਿਓ ਲਾਗੇ ਫੁਲਵਾਰੀ ਮੈਂ ਟੂਟ ਕੇ ਫੂਲ ਝਰੇ। ਧੰਨ ਸਿੰਘ ਸਰਾਸਨ ਲੈ ਕਰ ਮੈਂ ਕਟ ਦੈਂਤਨ ਕੇ ਸਿਰ ਭੂਮ ਪਰੇ। ਮਨੋ ਪੌਣ ਕੋ ਪੁੰਜ ਬਹਿਓ ਲਾਗੇ ਫੁਲਵਾਰੀ ਮੈਂ ਟੂਟ ਕੇ ਫੂਲ ਝਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।